ਚੰਗੀ ਬਣਾਉਣੀ ਹੈ।
ਸੰਗਤ ਵੇਖ ਆਹ ਰੰਗ ਬਰੰਗੇ ਇੱਥੇ ਨਹਾਉਂਦੇ ਨੇ ਢਿੱਡ ਦੇਖ। ਮੰਨਦਾ ਗੱਲ ਹੋ ਗਿਆ।
ਹੂੰ
ਐ ਯਾਤਰੀ ਸ਼ਰਧਾ ਨਾਲ ਨਹਾਉਂਦੇ ਇੱਥੇ ਆ ਕੇ। ਇਹ ਗੰਗਾ ਮਈਆ ਹਨ, ਇਹਦੀ ਇਹ ਬਹੁਤ ਮਾਨਤਾ ਕਰਦੇ ਆ। ਆਪਣੇ ਨੂੰ ਹੈ ਨੀ ਇਹ ਬਾਬਾ, ਆਪਣੇ ਵਰਗੇ ਸਰੋਵਰਾਂ ਨੂੰ ਭੰਡੀ ਜਾਂਦੇ ਆ।
ਸਹੀ ਗੱਲ ਆ ਬਈ। ਭੰਡੀ ਸਹੀ ਗੱਲ ਆ।
ਇਹ ਨੀ ਆ ਵੇਲਾ ਪਤਾ ਨੀ ਕਿੱਥੋਂ ਪਾਣੀ ਆਉਂਦਾ, ਇਹ ਕੀ ਕੁਛ ਆਉਂਦਾ, ਕੀ ਹੈ, ਕੀ ਗੰਦ ਮੰਦ ਸੌ ਕੀ ਕੁਛ ਨੀ ਕੀ ਨਹੀਂ ਆਉਂਦਾ।
ਇਹ ਨਹੀਂ ਸਹੀ ਗੱਲ ਆ, ਪਤਾ ਹੀ ਨਹੀਂ ਕੀ ਕੁਛ ਇਹਦੇ ਚ। ਇਹ ਪੀਂਦੇ ਹੁਣ, ਪੀਂਦੇ ਆ, ਇਹ ਪੀਂਦੇ ਆ।
ਪਰ ਇਹਨਾਂ ਦੀ ਮਾਂ ਇਹ ਪੂਜ ਕਰ ਪੂਜਾ ਕਰਦੇ ਆ ਬਾਬਾ ਇਹਨਾਂ ਦੀ। ਇਹ ਆ ਫੁੱਲ ਬੱਤੀਆਂ ਦੀਆਂ ਵੀ ਕਿੰਨੇ ਲਈ ਫਿਰਦੇ ਆ।
ਹਾਂ
ਆਪਣੇ ਵਾਲੇ ਭੈਣ ਦੇ ਯਾਰ ਕਹਿ ਦਿੰਦੇ ਲੈ ਇਹਨਾਂ ਨੇ ਮਹਾਰਾਜ ਨੂੰ ਹਾਰ ਪਾਤਾ, ਇਹ ਤਾਂ ਐ ਆ ਫਲਾਨਾ।
ਲੈ ਦੱਸ ਯਾਰ,
ਇਹ ਇੱਥੇ ਮਾ ਫੁੱਲ ਲੈ ਕੇ ਆਉਂਦੇ ਆ, ਪਲੇਟਾਂ 'ਚ ਤਾਰਦੇ ਆ ਧੂਪ ਬੱਤੀ ਲਾ ਕੇ।
ਦੱਸ ਯਾਰ ਬਾਈ, ਉਹਨੂੰ ਚੋਜ ਕਰਦੇ, ਉਹਨੂੰ ਮਨਾਉਣ ਦੇ, ਫੇਰ ਹੀ ਮੰਨੂਗਾ।
ਹਾਂ, ਐਸੇ ਬਾਤ ਹੈ ਬਾਬਾ।
ਹੈ ਜੇ ਕੋਈ ਇੰਨਾ ਪ੍ਰੇਮ ਕਰੂਗਾ ਬਾਈ ਫੇਰ ਹੀ ਮੰਨਦਾ ਵਾ।
ਹੂੰ
ਜੇ ਇੰਨਾ ਪ੍ਰੇਮ ਹੀ ਨਹੀਂ ਆ, ਤੁਸੀਂ ਦੂਰੋਂ ਸਤਿ ਸ੍ਰੀ ਅਕਾਲ ਸੱਟਤੀ, ਬਾਬਾ ਜੀ ਵਾਹਿ ਫਤਿਹ ਵਾਹਿਗੁਰੂ ਫਤਿਹ, ਉਹ ਵੀ ਨਹੀਂ ਪੂਰੀ ਬੁਲਾਉਂਦੇ।
ਇਹਨਾਂ ਦਾ ਵੇਖ ਕਿੱਡਾ ਵਧੀਆ ਕੰਮ ਆ ਇੱਥੇ।
ਹੈ ਤੁਸੀਂ ਸ਼ਾਰਟ ਫਾਰਮ ਵਰਤਣ ਲੱਗ ਗਏ, ਇਹ ਸ਼ਾਰਟ ਫਾਰਮਾਂ ਵਰਤਣ ਲੱਗ ਗਏ।
ਹੂੰ
ਪਾਤਸ਼ਾਹ ਪੱਚੀ ਵਾਰੀ ਪਾਠ ਕਰੋ, ਤੁਹਾਡੇ ਕੋਲ ਘਰੇ ਗੁਟਕਾ ਪਿਆ, ਤੁਸੀਂ ਪੱਚ- ਨਹੀਂ ਸਫਲ ਨਹੀਂ ਆ।
ਹੂੰ
ਤੇ ਗੁਰਦੁਆਰਾ ਜਿੱਥੇ ਮਹਾਰਾਜ ਬੈਠੇ ਉ- ਉੱਥੇ ਕਿੰਨੇ ਵਾਰੀ ਗਏ ਹੋ? ਘਰੇ ਬਾਣੀ ਪੜ੍ਹੀ ਜਾਓ, ਘਰੇ ਬਾਪੂ ਨੂੰ ਮੱਥਾ ਨਹੀਂ ਟੇਕਿਆ, ਤੁਸੀਂ ਕੀ ਹੋ?
ਸਹੀ ਗੱਲ,
ਮੂਰਖ ਆ। ਨਿੱਤ ਮੱਥਾ ਨਹੀਂ ਟੇਕਦਾ ਤੂੰ ਮੂਰਖ ਹੈ।
ਸਹੀ ਐ ਹੁੰਦੇ। ਇਹ ਵਧੀਆ ਇਹਨਾਂ ਦੇ ਧਰਮ 'ਚ ਹੋਣਾ ਚਾਹੀਦਾ ਸੀ ਆਪਾਂ।
ਤੇ ਇਹ ਪਰ ਇਹ ਇਹ ਯਾਰ ਇਹ ਆਪਣੇ ਵਾਲੇ ਤਾਂ ਨਾ ਉਹ ਜਿਵੇਂ ਫੋਕੀ ਕੱਟੜਤਾ, ਹੋਰ ਕੁਛ ਨਹੀਂ ਆ।
ਹਾਂ
ਉਹ ਗਿਆਨੀ ਸਮਰਾਟ ਆਂਦਾ ਹੁੰਦਾ, ਕਹਿੰਦਾ ਪੱਲੇ ਕੱਖ ਨਹੀਂ, ਪਤਾ ਵਤਾ ਹੈ ਨਹੀਂ, ਬਸ ਭੰਡੀ ਜਾਣਾ ਐਵੇਂ ਬਿਨਾਂ ਗੱਲੋਂ ਕਿਸੇ ਦੇ ਟੈਗ ਲਾਤੀ, ਆਹ ਕਰਤੇ ਕੰਮ ਕਰ।
ਹਾਂ, ਤਾਂ ਬਹੁਤ ਲੰਮਾ ਪੈਂਡਾ ਬਾਬਾ।
ਚਲੋ ਬਾਬਾ ਆਪਾਂ ਹੋਰ ਕਰਨਾ ਕਿਆ ਹੈ? ਦੇਖ ਨਾ ਦੇਖ ਹੈ, ਉਹ ਆਂਦਾ ਹੁੰਦਾ ਵੀ ਇਹ ਤਾਂ ਕਹਿਣ ਲੱਗ ਗਏ ਵੀ ਸਾਨੂੰ ਉਹ ਜੀ ਐਂ ਜੀ ਫਲਾਨਾ ਜੀ, ਹਰ ਚੀਜ਼ ਨੂੰ ਬ੍ਰਾਹਮਣਵਾਦ, ਹਰ ਚੀਜ਼ ਨੂੰ ਬ੍ਰਾਹਮਣਵਾਦ।
ਹੂੰ
ਕਰਦੇ ਕੀ ਆ ਤੁਸੀਂ? ਹੁਣ ਮਨਾਉਣ ਵਾਸਤੇ ਕੀ ਕਰਦੇ ਆ? ਤੇਰਾ ਕਰਮ ਕੀ ਹੈ? ਮਨਾਉਣਾ ਹੀ ਆ ਭਈ, ਆਪਦਾ ਕੰਮ ਸਾਜੋ। ਹੈਂ ਭੰਡਣਾ ਤੁਹਾਨੂੰ ਆਉਂਦਾ, ਗੱਲ ਪਤਾ ਆਦਾ ਤਾਂ ਪਤਾ ਹੈ ਨਹੀਂ, ਬਸ ਤਰਕ ਆਉਂਦੀ ਆ, ਐਂ ਕਿਵੇਂ ਜੀ, ਔਂ ਕਿਵੇਂ ਜੀ, ਐਂ ਕਿਵੇਂ ਜੀ ਤੇ ਔਂ ਕਿਵੇਂ ਜੀ, ਲੈ ਹਮ ਐਸੇ ਕੈਸੇ ਐਸੇ ਨਹੀਂ ਭਾਈ, ਪ੍ਰੈਕਟੀਕਲ ਕਰਨਾ ਪਊਗਾ, ਸਾਧੂ ਬਣ ਕੇ ਤੁਰਨਾ ਪਊਗਾ।
ਇਹਨੇ ਕਾਲੀ ਤਰਕ ਮਾਰਨੀ ਆਉਂਦੀ ਹੈ, ਹੋਰ ਕੁਛ ਨਹੀਂ। ਹਾਂ ਹਾਂ, ਐਸੇ ਕੈਸੇ।
ਦੇਖ ਤੁਰ ਰਿਹਾ ਨਾ, ਤਿਆਗ ਤਾਂ ਕਰਨਾ ਪਊ ਨਾ।
ਹੂੰ ਕਿਆ ਤਾਂ ਕਰਨਾ।
ਚਲ ਅੱਜ ਇਹਦੇ 'ਚ ਕਾਮ ਹੋਊਗਾ।
ਹੂੰ
ਘਰ ਤੇ ਆ ਗਿਆ ਵਾ,
ਆਹ ਪਾਣੀ ਦਾ ਲੈਵਲ ਵਿਖਾ ਸੰਗਤਾਂ ਨੂੰ
ਅੱਜ ਬਹੁਤ ਚੜਿਆ ਵਾ ਬਈ, ਅੱਜ ਤਾਂ ਬਹੁਤ ਫੁੱਲ ਆ ਕੰਮ।
ਵੀ ਇੰਨਾ ਪਾਣੀ ਚੜ ਜਾਂਦਾ
ਥੱਲੇ ਵੀ ਇਸੇ ਤਰ੍ਹਾਂ ਪੌੜੀਆਂ ਹੋਣੀਆਂ ਵਾ ਤੁਰਨ ਵਾਸਤੇ, ਉਸ ਤੱਕ ਮਤਲਬ ਕਿ ਇਸੇ ਇਹਦੇ ਚੜ੍ਹਨ ਵਾਸਤੇ ਬਣਾਇਆ ਵਾ।
ਆ। ਆ ਬਾਬਾ ਜੀ ਸੰਗੇ ਖਿੱਚਦੇ ਆ ਬਾਬਾ ਆ ਬਾਬਾ ਜੀ ਨੂੰ ਇਤਿਹਾਸ ਪੁੱਛ ਲੈਂਦੇ ਆ ਆਪਾਂ ਮਾੜਾ ਜਿਹਾ ਨਦੀ ਦਾ।
ਹੋਰ ਹੋਰ ਬਾਬਾ ਜੀ ਸਤਿ ਸ੍ਰੀ ਅਕਾਲ ਜੀ। ਆਹੀ ਪੰਜਾਬ ਤੋਂ ਆ ਜੀ, ਹੇਮਕੁੰਟ ਸਾਹਿਬ ਗਏ ਸੀਗੇ ਤੇ ਅੱਜ ਇੱਥੇ ਸਟੇ ਕੀਤਾ।
ਅੱਛਾ ਜੀ ਜੀ।
ਮੈਂ ਚਲੋ ਜਾ ਕੇ ਆਈਏ ਜੀ।
ਕਿੱਥੇ ਰੁਕੇ?
ਇਹ Rishikesh ਗੁਰਦੁਆਰਾ ਜੀ,
ਗੁਰਦੁਆਰਾ।
ਹੈਲੋ
ਗੁਰਦੁਆਰਾ ਸਾਹਿਬ ਜੀ। ਮੈਂ ਚੱਲ ਜਾ ਕੇ ਆਈਏ, ਅੱਜ ਬਹੁਤ ਵਧੀਆ ਲੱਗਾ ਇੱਥੇ ਆ ਕੇ।
ਨਹੀਂ ਨਹੀਂ, ਬਹੁਤ ਬਹੁਤ ਚੰਗੀ।
ਹੈਲੋ, ਹਾਂ
ਹਾਂਜੀ, ਇਹ ਗੰਗਾ ਮਈਆ ਹੀ ਹੈ ਨਹੀਂ?
ਗੰਗਾ
ਗੰਗਾ ਨਦੀ ਹੈ ਨਾ ਜੀ। ਇਹ ਤ੍ਰਿਵੇਣੀ ਘਾਟ ਨੂੰ ਵਾਲੇ ਆ,
ਉਹ ਆ
ਇਹ ਤ੍ਰਿਵੇਣੀ ਘਾਟ।
ਇਹ त्रिवेणी घाट है।
ਹੁਣੇ ਹੀ ਆਇਆ ਹਜੇ, ਅਸੀਂ ਫੇਰ ਲਾਉਣਾ ਫੋਨ ਤੈਨੂੰ। ਫੋਨ ਤਾਂ ਬੰਦ ਹੋਣ ਵਾਲਾ, ਦੋ ਕੁ ਮਿੰਟ ਚਾਰਜ ਲਾਉਣ ਲੱਗਾ ਵਾ।
ये, ये राम जी के टाइम थी थी के
हाँ, पुराने काल से, पुराने समय से, राम तो पहले थे।
ਫੇਰ ਰਾਤ ਰਹਿਣਾ ਅਸੀਂ
उससे पहले पूजते थे इसको?
जी जी।
ਗੁਰਦੁਆਰੇ।
सना, सनातन की माँ है जैसे बोल रहे इस जैसे मैं गंगा मैया कहते ना,
ये हाँ जी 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 ये सतयुग से उसके आ- चली आ रही है ना।
सतयुग से।
<laughs> ये बहुत पुरानी तीर्थ है।
बाबा जी वो पानी इधर में आ रहा है कि उधर में जा रहा है?
उस पासे जा रहा
जा रहा है उधर से, इधर से आता है।
जी, तो इस ਪਾਸੇ ਜਾਂਦਾ, ਫਿਰ आगे जाके एक ਹੋ ਜਾਂਦਾ।
ਅੱਗੇ ਜਾ ਕੇ ਫੇਰ ਇੱਕ ਹੋ ਜਾਂਦਾ। ਇਹ ਵਿਚਾਲੇ ਥੋੜਾ ਜਿਹਾ ਉਹ ਦਿੱਤਾ ਹੋਣਾ।
ਜੀ ਜੀ
ਟੁਕੜਾ ਜਿਹਾ ਹੈ।
ਬਾਬਾ ਬਹੁਤ ਸੋਹਣਾ ਬਣਿਆ ਉੱਤੋਂ ਇਹ। ਹਾਂ
ਜਦੋਂ ਜਦੋਂ ਜਲ ਘਟ ਹੁੰਦਾ,
ਹਾਂਜੀ
ਹਾਂਜੀ ਠੀਕ ਹੈ ਜੀ।
ਉਦੋਂ ਇਸ ਪਾਸੇ ਜਾਂਦਾ, ਜਦੋਂ ਜ਼ਿਆਦਾ ਹੋ ਜਾਂਦਾ
ਓਕੇ ਓਕੇ।
ਇਹ ਬਾਬਾ ਜੀ ਇੱਥੋਂ ਪਾਣੀ ਵੱਧ ਵੀ ਸਕਦਾ, ਵੱਧ ਵੀ ਜਾਂਦਾ ਕਿ ਨਹੀਂ ਵੱਧਦਾ ਜੀ?
ਉਸ ਪਾਸੇ
ਦੇਖੋ ਇਹ ਤ੍ਰਿਵੇਣੀ ਘਾਟ, ਇੱਥੇ ਇੱਥੇ ਭਗਤੀ ਕੀਤੀ।
ਵੱਧ ਜਾਂਦਾ ਜੀ ਸਾਰਾ।
ਇਹ ਇੱਕ ਤੇਰਾ ਵਾ ਭਗਤੀ ਕਰਨ ਦਾ।
ਜਦੋਂ ਜ਼ਿਆਦਾ ਉੱਥੇ ਭਾਰੀ ਬਾਰਿਸ਼ ਹੋਏਗੀ।
ਹਾਂਜੀ ਹਾਂਜੀ।
ਜ਼ਿਆਦਾ ਪਾਣੀ ਉਧਰ ਵਗਣ ਲੱਗ ਜਾਣਾ, ਜਦੋਂ ਥੋੜਾ ਪਾਣੀ ਉਦੋਂ ਇੱਧਰ ਦੀ ਲੰਘਣਾ, ਇੱਧਰਲੇ ਪਾਸੇ ਦੀ।
ਤੇ ਇਹ ਮਤਲਬ ਇਹ ਉਹ ਨਾਰਮਲ ਹੈ ਚੱਲਦੀ ਆ, ਨਾਰਮਲ ਇਹ ਹੈ, ਨਾਰਮਲ ਨਹੀਂ ਹੈ।
ਕਿਉਂ? ਇਹ ਸਾਧੂਆਂ ਦਾ ਡੇਰਾ ਵਾ, ਸਾਧੂਆਂ ਦੇ ਮੂਹਰ ਦੀ ਲੰਘਣ। ਜ਼ਿਆਦਾ ਪਾਣੀ ਵੇਸਟ ਉਹ ਇੱਧਰ ਦੀ ਲੰਘ ਜਾਣਾ, ਅੱਗੇ ਜਾ ਕੇ ਫੇਰ ਇੱਕ ਹੋ ਜਾਣਾ।
बारिश करके।
ਕੁਦਰਤ ਦਾ ਕਰਿਸ਼ਮਾ ਵਾ ਇਹ।
अभी दो दिन हो गए हम इधर में आए थे तो पानी कम था इसमें, अभी
जी जी जी
पहले भी आके गए थे।
दो दिन हो गए पानी बढ़ गया इसमें।
जी जी
हमारा जी नहीं कर रहा हम गांव जाए, यहीं रहे।
ये बहुत ठंडा है यहाँ पे, अच्छा है,
अच्छा है, ठंडा है और एक परमात्मा का भी सुकून है।
ये ठंडा बहुत बहुत वातावरण, हाँ हाँ, प्रकृति सुंदरता भी
हाँ, प्रकृति उस अकाल पुरख का भी थोड़ा ना अच्छा माहौल है।
जी। कहीं ज्यादा ऋषि मुनि जेड़े थे ये इधर पहाड़ों पे,
बहुत अच्छा माहौल है जी।
ताई तभी तभी गए लगे।
हाँ, जो गुरु गोबिंद सिंह महाराज जी और भी बड़े बड़े महापुरुष जिन्ने हुए, इस इसी ਪਾਸੇ ਤਪ ਕੀਤਾ ਨਾ ਉਹਨਾਂ ਨੇ ਫਿਰ।
हाँ सही है, हम्म ਸਹੀ ਗੱਲ ਹੈ। ਆ ਬਹੁਤ ਸੋਹਣਾ ਬਣਾਇਆ ਇੱਧਰ ਇਹਨਾਂ ਨੇ,
ਜੀ ਜੀ ਜੀ
ਆਹ ਬਹੁਤ ਵਧੀਆ ਪ੍ਰਬੰਧ ਕੀਤਾ ਹੈ ਨਾ, ਬੈਠਣ ਬੂਠਣ ਨੂੰ ਵਧੀਆ, ਤੁਰਨ ਤੁਰਨ ਨੂੰ। ਯਾਰ ਸਾਡਾ ਤਾਂ ਬਹੁਤ ਜੀ ਲੱਗਾ।
ਇਹ ਜਦੋਂ ਜਦੋਂ ਪਾਣੀ ਜ਼ਿਆਦਾ ਪਾਣੀ ਹੁੰਦਾ, ਇੱਥੇ ਤੱਕ ਪਾਣੀ ਜਾਂਦਾ,
ਹਾਂਜੀ ਹਾਂਜੀ। ਅੱਛਾ ਜੀ, ਇਦਾਂ ਆਹ ਸਾਰਾ ਡੁੱਬ ਜਾਂਦਾ ਫਿਰ ਜੀ।
ਇਹ ਡੁੱਬ ਜਾਂਦਾ ਜੀ।
ਵਾਹ ਵੀ ਵਾਹ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਤੇ ਆਪਣੇ ਪਿਛਲੇ ਸਾਲ ਮੀਂਹ ਜ਼ਿਆਦਾ ਪਏ ਸੀ, ਉਦੋਂ ਪਾਣੀ ਇੰਨਾ ਆਇਆ ਸੀ?
ਉਹ ਹਾਂ, ਉਦੋਂ ਪਾਣੀ ਸਾਰਾ, ਹਾਂ, ਉਹ ਚੜ ਗਿਆ
ਉਦੋਂ ਚੜ ਗਿਆ ਸੀ ਤਾਂ
ਅੱਛਾ ਵੀ ਆਹ ਜਾਣੀ ਕਿ ਫੁੱਲ ਭਰੀ ਜਾਂਦੀ ਹੁੰਦੀ ਆ ਉਹ ਉਹਦੇ ਲੈਵਲ 'ਚ।
ਫੁੱਲ। ਹਾਂ ਜੀ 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 ਠੀਕ ਹੈ।
ਹੂੰ।
ਬਾਬਾ ਜੀ ਉਹ ਉਸ ਤੱਕ ਬਣਾਇਆ ਵਾ ਪਾਣੀ। ਤੈਨੂੰ ਮੈਂ ਹੁਣ ਕਹੀ ਤੇ ਆਨਾ ਵੀ ਉਸ ਤੱਕ ਪਾਣੀ ਜਾਊਗਾ ਇਹਦਾ।
ਉਹ ਉੱਥੇ ਤੱਕ ਚਿੱਟਾਂ ਤੱਕ।
ਹਾਂ, ਉਹ ਇੱਟਾਂ ਤੱਕ।
ਹਰ ਜਗ੍ਹਾ ਬਾਬਾ ਜੀ ਦਾ ਤੇ ਤੁਹਾਨੂੰ ਬਾਹਲਾ ਪਤਾ।
ਹਾਂਜੀ, ਸੌਰੀ ਮਹਾਰਾਜ।
ਆ, ਇਹ ਫਿਰ ਇਹ ਪਹਿਲੇ ਇੱਕ ਵਾਰ ਇਹ ਸਾਰਾ ਬਹਿ ਗਿਆ ਸੀ ਕਿਸੇ ਜ਼ਮਾਨੇ ਤੋਂ।
ਅੱਛਾ, ਵਹਿ ਗਿਆ ਸੀਗਾ। ਅੱਛਾ ਜੀ।
ਇੱਥੇ ਆਪਣੇ ਨਿਰਮਲੇ ਸਾਧੂ ਬਹੁਤ ਹੁੰਦੇ ਸੀ ਸੀਸਮ ਝਾੜੀ ਤੋਂ, ਜਾਂ ਬੜੇ ਬੜੇ ਚੰਗੇ ਵਿਦਵਾਨ ਮਹਾਂਪੁਰਸ਼ ਹੁੰਦੇ ਸੀ।
ਅੱਛਾ ਜੀ, ਠੀਕ ਠੀਕ ਹੈ ਜੀ, ਠੀਕ ਹੈ।
ਉਸ ਵੇਲੇ ਗੰਗਾ ਬਹੁਤ ਤੇਜ਼ ਬਾੜ੍ਹ ਆਈ, ਬਾੜ੍ਹ ਆਈ ਉਦੋਂ ਫਿਰ ਇਹ ਸਭ ਬਹਿ ਗਿਆ ਸੀ, ਪੂਰਾ ਮੈਦਾਨ ਹੋ ਗਿਆ ਸੀ ਜੀ।
ਅੱਛਾ ਜੀ।
तो फिर इसके बाद दोबारा ये बਸਿਆ ਸਾਰਾ
ਦੁਬਾਰਾ ਉਸਾਰਿਆ ਇਹ।
ਜੀ, ਮਤਲਬ ਦੁਬਾਰਾ ਜਦੋਂ ਜਦੋਂ ਇੱਥੇ ਇਹ ਨਿਰਮਲ ਆਸ਼ਰਮ ਹੈ, ਇੱਥੇ ਇੱਥੇ ਲੰਗਰ ਚੱਲਦਾ, ਅੰਨ ਛੇਤਰ ਚੱਲਦਾ, ਇੱਥੇ ਨਾਲ ਹੀ ਹੈ,
ਯਾਰ ਪਿਛਲੇ ਸਾਲ ਪਾਣੀ ਬਹੁਤ ਆਇਆ ਸੀ ਮਤਲਬ ਹਨਾ। ਅੱਛਾ ਜੀ,
ਅੱਛਾ
ਸਵੇਰ ਸ਼ਾਮ ਦੋਨੋਂ ਟਾਈਮ ਲੰਗਰ।
ਅੱਛਾ ਜੀ।
ਠੀਕ ਠੀਕ
ਉਦੋਂ ਉਹਨਾਂ ਦੀ ਹਸਪੀਟਲ ਹੈਗੀ ਇੱਥੇ, ਨਿਰਮਲ ਆਸ਼ਰਮ ਹਸਪੀਟਲ।
ਹੂੰ
ਠੀਕ ਹੈ।
ਉੱਥੇ ਜਦੋਂ ਨੀਂਹ ਪੱਟਿਆ ਤਾਂ ਉੱਥੇ ਵੱਡੇ ਵੱਡੇ ਗਾਰਡਰ मिट्टी तेल की बोतलें, ਉਹ ਧਰਤੀ ਤੇ ਥੱਲੇ ਨਿਕਲਿਆ ਸਾਰੇ।
ਅੱਛਾ ਜੀ। ਆ ਫਿਰ ਉਹ
ਤੇ
ਢਹਿ ਗਿਆ ਸੀਗਾ,
ਪੱਧਰ ਹੋ ਗਿਆ, ਢਹਿ ਗਿਆ ਸੀ,
ਬਹਿ ਗਿਆ ਸੀ, ਸਾਰਾ ਬਹਿ ਗਿਆ ਸੀ, ਬਹਿ ਗਿਆ ਸੀ।
ਬਹਿ ਗਿਆ ਸੀ।
ਸਹੀ ਹੋ ਗਿਆ ਸੀ ਸਾਰੇ ਹੀ। ਠੀਕ ਹੈ,
ਉਸ ਤੇ ਬਹੁਤ ਸਾਧੂ ਬਹਿ ਗਏ ਸੀ,
ਠੀਕ ਹੈ ਜੀ।
ਬਹੁਤ ਸਾਧੂ ਬਹਿ ਗਏ।
ਬਹੁਤ ਸਾਧੂ ਬਹਿ
ਉਹ ਕਾਲ ਪ੍ਰਮਾਤਮਾ ਨਾਲ ਹੀ ਲੈ ਗਿਆ।
ਜੀ। ਉਹ ਸਰਕਾਰ ਨੇ ਸੂਚਨਾ ਦਿੱਤੀ ਕਿ ਖਾਲੀ ਕਰ ਦੋ, ਚਲੇ ਜਾਓ।
ਹਾਂ, ਇਹ ਕਾਲ
ਕਹਿੰਦੇ ਮੈਂ ਗੰਗਾ ਕੇ ਗੋਦ में ਜਾਵਾਂਗਾ। <laughs> ਉਹ ਫਿਰ ਨਾਲ ਹੀ ਨਾਲ ਹੀ ਗਏ।
ਨਾਲ ਹੀ ਗਏ ਬਾਬਾ।
बड़े बड़े विद्वान पंजाब के, बड़े बड़े एक सौ।
त्रिवेणी घाट पे गुरु तेग बहादुर जी ने भी भक्ति की थी।
यो ये ये त्रिवेणी नहीं है, वो त्रिवेणी प्रयाग वाली, इलाहाबाद वाली, वो प्रयाग वाली त्रिवेणी ਉੱਥੇ।
अच्छा, वो प्रयाग वाली है वो। जब जब हम जाब त्रिवेणी पे,
हाँ, वो त्रिवेणी वो है।
वो दूसरी वाली है।
हाँ, ਉੱਥੇ ਗੁਰਦੁਆਰਾ ਵੀ ਹੈ, ਨਵੇਂ ਪਾਤਸ਼ਾਹ ਦਾ ਗੁਰਦੁਆਰਾ ਤਪੋਸਥਾਨ ਹੈਗਾ।
ओके, अच्छा अच्छा अच्छा।
तो ਉੱਥੇ ਮਹਾਰਾਜ ਜੀ ਛੇ ਮਹੀਨਾ ਰਹੇ ਹੈ,
ਜਬ ਉੱਥੇ ਛੇ ਮਹੀਨੇ ਰਹੇ ਆ।
ਛੇ ਮਹੀਨਾ ਦਾਨ ਪੁੰਨ ਸਾਰਾ ਕੀਤੇ ਕਹਿੰਦੇ। ਉਹ ਤ੍ਰਿਵੇਣੀ ਉਹ ਹੈ।
ਹਾਂ ਜੀ, ਹਾਂਜੀ।
ਜਦੋਂ ਮਹਾਰਾਜ ਜੀ ਆਸਾਮ ਵੱਲ ਗਏ ਹੈ ਨਾ, ਉਦੋਂ ਗਏ ਹੈ ਜੀ ਪਟਨਾ ਸਾਹਿਬ ਤੇ ਮਹਾਰਾਜ ਜੀ ਪ੍ਰਕਾਸ਼ ਹੋਇਆ ਨਾ।
ਹਾਂਜੀ ਹਾਂਜੀ ਹਾਂਜੀ। ਉਹ ਕਾਲ ਇਹ ਜਿਹੜੇ ਹੁਣ ਇਹ ਜਿਹੜੇ ਅੱਜ ਦੇ, ਮੈਨੂੰ ਮਾਫ ਕਰਿਓ ਮਾੜਾ, ਜਿਹੜੇ ਅੱਜ ਦੇ ਨਾ, ਅੱਜ ਦੇ ਹੋਰ ਬੰਦੇ ਆ ਜਿਹੜੇ ਹਨਾ, ਉਹ ਨਾਮ ਹੀ ਨਹੀਂ ਸਹੀ ਕਰਕੇ ਲੈਂਦੇ ਬਾਬਾ ਆਪਣੇ ਗੁਰੂਆਂ ਦਾ, ਮਹਾਰਾਜ ਹੀ ਕਹਿ ਰਹੇ ਵੇ ਬਾਬਾ ਜੀ। ਇਹ ਹੈ ਤਾਂ ਬਾਬਾ ਜੀ ਇੱਕ ਹੀ ਹੈ ਚੀਜ਼, ਉੱਤੋਂ ਤਾਂ ਉੱਤੋਂ ਤਾਂ ਪ੍ਰਮਾਤਮਾ ਇੱਕ ਹੀ ਇਹਨਾਂ ਦਾ।
ਇਹ ਬਾਤ
ਇਹ ਤਾਂ ਲੋਕ ਹੀ ਲੜੀ ਜਾਂਦੇ ਹਿੰਦੂ ਸਿੱਖ ਹਿੰਦੂ ਸਿੱਖ, ਐਂ ਤਾਂ ਕੋਈ ਗੱਲ ਨਹੀਂ ਹੈਗੀ,
ਨਾ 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 ਨਾ, ਹਿੰਦੂ ਸਿੱਖ ਤਾਂ ਵੱਖਰਾ ਹੈ ਹੀ ਨਹੀਂ ਹੈ।
ਹੈ ਨਹੀਂ ਹੈ ਬਾਬਾ।
ਇਹ ਤਾਂ ਵੱਖਰਾ ਇਸ ਕਰਕੇ ਨਹੀਂ ਹੈਗਾ ਕਿ ਜਦੋਂ ਮਹਾਰਾਜ ਜੀ ਧਰਤੀ ਤੇ ਆਏ, ਉਦੋਂ ਫਿਰ ਮੁਸਲਮਾਨਾਂ ਦਾ ਰਾਜ ਸੀ।
ਹਾਂਜੀ ਹਾਂਜੀ ਹਾਂਜੀ
ਜਦੋਂ ਗੁਰੂ ਨਾਨਕ ਸਾਹਿਬ ਆਏ ਹੈ, ਉਦੋਂ ਬਾਬਰ ਆਇਆ ਸੀ।
ਹਾਂਜੀ ਹਾਂਜੀ। ਬਾਬਰ ਆਇਆ ਸੀ।
तो ਬਾਬਰ ਨੂੰ ਫਿਰ ਮਹਾਰਾਜ ਜੀ ਕੇ ਚਰਨਾਂ ਵਿੱਚ ਸੇਵਕ ਬਣ ਗਿਆ ਸੀ।
ਅੱਛਾ ਜੀ।
ਬਹੁਤ ਸੇਵਾ ਕੀਤੀ ਬਾਅਦ में।
ਅੱਛਾ ਅੱਛਾ ਜੀ।
तो ਸੇਵਾ ਕੀਤੀ ਤਾਂ ਮਹਾਰਾਜ ਜੀ ਨੇ ਉਹਨੂੰ ਵਰ ਦਿੱਤਾ ਖੁਸ਼ ਹੋ ਕਰਕੇ ਕਿ ਜਦ ਤੁਹਾਡੀ ਦਸ ਪੀੜ੍ਹੀ ਰਾਜ ਚੱਲੂਗਾ, ਦਸ ਪੁਸ਼ਤ।
ਅੱਛਾ ਜੀ। ਹਾਂ ਚਲੋ।
तो ਉੱਥੇ ਕਹਿੰਦੇ ਜਦੋਂ ਤੁਹਾਡੇ ਤੇ ਅਤਿਆਚਾਰੀ ਦੁਰਾਚਾਰੀ ਹੋਏਗਾ, तो कहते ਮੇਰੇ ਗੱਦੀ ਤੇ ਦਸਵੇਂ ਜਾਮੇ में ਤੇ ਮਿਟਾਉਣ ਵਾਲਾ ਆ ਜਾਊਗਾ।
ਹੂੰ। ਓ ਕਾਲ।
महाराज जी बाणी में लिखा है, उसमें लिखा हुआ जी, ਅਮਨ ਅਠਾਨਵੇਂ ਜਾਨ ਸਤਾਨਵੇਂ ਹੋਰ ਹੋਰ ਵੀ ਉੱਠੀ ਮਰਦ ਦਾ ਚੇਲਾ।
ਹਾਂ ਹਾਂਜੀ ਹਾਂਜੀ, ਲਿਖਾ ਹੀ ਲਿਖਾ। ਹਾਂਜੀ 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 ਹਾਂਜੀ। ਹਾਂ।
ਤੇ ਮਹਾਰਾਜ ਜੀ ਬਾਣੀ ਆਖੀ ਹੈ।
ਹਾਂਜੀ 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 ਹਾਂਜੀ।
ਉਹਨਾਂ ਨੇ ਫਿਰ ਜਦੋਂ ਔਰੰਗਜ਼ੇਬ ਆਇਆ, ਉਦੋਂ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਆ ਗਏ,
ਹਾਂਜੀ। ਆ ਗਏ। ਓ ਕਾਲ, ਦਸ ਦਮਨ ਆ ਗਏ ਉਦੋਂ।
ਦਸ ਜਾਮੇ ਆ ਗਏ। ਤਾਂ ਉਹਨਾਂ ਨੇ ਜਦੋਂ ਅਤਿਆਚਾਰ ਜ਼ੁਲਮ ਕੀਤਾ, ਮੰਦਿਰਾਂ ਨੂੰ ਢਾਉਣ, ਚੋਟੀ ਜਨੇਊ ਨੂੰ ਮਿਟਾਉਣ, ਸਾਰਾ ਮੁਸਲਮਾਨ ਨੂੰ ਸਾਰਾ ਇਸਲਾਮ ਬਣਾ ਦੇਵਾਂਗਾ, ਉਦੋਂ ਫਿਰ ਕਿਉਂਕਿ ਕੁਰਾਨ ਵਿੱਚ ਲਿਖਿਆ ਹੋਇਆ ਹੈ ਕਿ ਤੁਸੀਂ ਇੱਕ ਕਾਫਰ ਅਗਰ ਬਣਾ ਦਿਓ, ਕਾਫਰ ਨੂੰ ਅਗਰ ਇੱਕ ਮੁਸਲਮਾਨ ਬਣਾ ਦਿਓ, ਤਾਂ ਤੁਹਾਨੂੰ ਜੰਨਤ ਮਿਲੂਗਾ।
ਹਾਂ ਹਾਂ ਹਾਂ। ਹੂੰ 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 ਜੰਨਤ ਮਿਲੂਗਾ।
ਤਾਂ ਕਾਜ਼ੀਆਂ ਨੇ ਉਹਨਾਂ ਦਾ ਕੁਰਾਨ ਦੇ ਲਿਖਿਆ ਹਾਂ, ਤਾਂ ਉਹਨਾਂ ਨੇ ਕਾਜ਼ੀਆਂ ਨੇ ਉਹਨਾਂ ਦਾ ਕੰਨ ਭਰ ਦਿੱਤਾ
ਅੱਛਾ ਜੀ, ਇਹ ਕੁਰਾਨ ਦੇ ਬੋਲ ਹੈ ਜੀ।
ਅੱਛਾ ਜੀ।
ਔਰੰਗਜ਼ੇਬ ਦਾ।
ਹੂੰ।
ਕਹਿੰਦਾ ਇਹ ਇਹ ਕਾਫਰ ਨੂੰ ਅਗਰ ਇਸਲਾਮ ਬਣਾ ਦਿਓ, ਇਸਲਾਮ ਕਬੂਲ ਕਰਵਾ ਦੇਵਾਂ, ਤਾਂ ਜੰਨਤ ਮਿਲਦੀ ਹੈ, ਤਾਂ ਤੁਸੀਂ ਤਾਂ ਬਾਦਸ਼ਾਹ ਹੈਗੇ।
ਤੇ ਅਸੀਂ ਵੀ ਕਰ ਲਾਂਗੇ। ਹੂੰ।
तो ਤੁਸੀਂ ਤਾਂ ਬਹੁਤ ਕੁਝ ਇਸਲਾਮ ਪ੍ਰਚਾਰ ਪ੍ਰਸਾਰ ਕਰ ਸਕਦੇ।
ਹੂੰ।
ਉਹਨਾਂ ਨੇ ਉਸਕੇ ਕਹਿਣੇ ਤੇ ਇਹਨਾਂ ਨੇ ਕਹਿਤਾ, ਠੀਕ ਹੈ, ਮੈਂ ਸਾਰਾ ਹਿੰਦੁਸਤਾਨ ਹੀ ਪੂਰਾ ਇਸਲਾਮ ਬਣਾ ਦੇਵਾਂਗਾ।
ਹੂੰ। ਹਿੰਦੁਸਤਾਨੀ ਬਣਾ ਦੂੰਗਾ ਉਹ ਕਹਿੰਦਾ ਸੀਗਾ।
हाँ, पूरा हिंदुस्तान। तो उन्होंने ਸਾਰਾ ਮਾਰ ਕਾਟ ਸ਼ੁਰੂ ਕੀਤਾ, ਮੰਦਰ ਨੂੰ ਢਾਉਣ, ਬ੍ਰਾਹਮਣਾਂ ਨੂੰ ਕੈਦ ਕਰਨਾ, ਉਹਨਾਂ ਨੇ ਸਾਰਾ ਸ਼ੁਰੂ ਕੀਤਾ।
ਹੂੰ।
तो ਜਦੋਂ ਮਹਾਰਾਜ ਜੀ ਉਸ ਵੇਲੇ ਨੌਵੇਂ ਪਾਤਸ਼ਾਹ ਆਨੰਦਪੁਰ ਸਾਹਿਬ ਹੁੰਦੇ ਸੀ, ਦਸਵੇਂ ਪਿਤਾ ਉਸਮੇਂ ਨੌ ਦਸ ਵਰਸ਼ ਕੇ ਹੁੰਦੇ ਸੀ, ਉਸਮੇਂ ਗੋਬਿੰਦ ਰਾਏ ਨਾਮ ਸੀ, ਸਿੰਘ ਤੋਂ ਬਾਅਦ ਵਿੱਚ ਸਜੇ ਹੈ।
ਹੂੰ। ਅਕਾਲ। ਹਾਂ। ਗੋਬਿੰਦ ਰਾਏ। ਹਾਂਜੀ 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 ਹਾਂਜੀ।
तो ਉਥੇ ਉਹ ਕਸ਼ਮੀਰੀ ਬ੍ਰਾਹਮਣਾਂ ਨੂੰ ਪਹਿਲੇ ਦੋ ਪ੍ਰਚਾਰ ਸੀ, ਇੱਕ ਕਾਸ਼ੀ, ਇੱਕ ਕਸ਼ਮੀਰ, ਜਿੱਥੇ ਬ੍ਰਾਹਮਣ ਪ੍ਰਚਾਰਕ ਹੁੰਦੇ ਸੀ।
ਹਾਂਜੀ ਹਾਂਜੀ। ਹਾਂਜੀ। ਇਹ ਕਸ਼ਮੀਰ 'ਚ ਤੇ ਕਾਂਸ਼ੀ 'ਚ ਗੜ੍ਹ ਸੀ ਇਹ।
ਕਾਸ਼ੀ ਦੋ ਗੜ੍ਹ ਸੀ। तो ਉਹਨਾਂ ਨੇ ਬ੍ਰਾਹਮਣਾਂ ਨੂੰ ਕੈਦ ਕੀਤਾ
ਹੂੰ।
और जेल में कर दिया कि मुसलमान बन जाओ और नहीं मुसलमान बनते तो ਅਸੀਂ ਕਤਲੇਆਮ ਕਰ ਦੇਵਾਂਗੇ, ਕਤਲ ਕਰ ਦੇਵਾਂਗੇ।
ਮੁਸਲਮਾਨ ਬਣੋ ਬਈ। ਹੂੰ ਹੂੰ।
तो कुछ ब्राह्मण उसमें से ਭੱਜ करके आनंदपुर साहब आए।
ਹੂੰ। ਅਨੰਦਪੁਰ ਸਾਹਿਬ ਆ ਗਏ ਕਈ।
आनंदपुर साहब गुरु नानक के गद्दी पे पूछा तो वो पहले कश्मीर चले गए थे अमरनाथ गुफा ਤੇ कुछ ब्राह्मण।
ਹੂੰ।
ਉੱਥੇ ਉਹਨਾਂ ਤਪ ਕੀਤਾ, ਉਹਨਾਂ ਨੂੰ ਆਵਾਜ਼ ਸੁਣਾਈ ਪਈ ਕਿ ਨੌਵੇਂ ਗੱਦੀ पे गुरु नानक साहब बैठे हैं, गुरु नानक साहब की गद्दी पे गुरु तेग बहादुर बैठे हैं, ਉਹ ਤੁਹਾਡੇ ਤੁਹਾਡੇ ਧਰਮ की ਰੱਖਿਆ ਕਰਨਗੇ, ਤੂੰ ਉਹਨਾਂ ਦੀ ਸ਼ਰਨ ਵਿੱਚ ਜਾਓ।
ਵਿੱਚ ਅਕਾਲ।
तो ਸਾਰੇ ਬ੍ਰਾਹਮਣ ਜਿਤਨੇ ਸੀ, ਵੱਡੇ ਵੱਡੇ ਵਿਦਵਾਨ, ਸਭ ਮਹਾਰਾਜ ਜੀ ਕੀ ਸ਼ਰਨ ਵਿੱਚ ਆਏ।
ਉੱਥੇ ਆਏ ਕਸ਼ਮੀਰੀ ਪੰਡਤ ਜਿਨ੍ਹਾਂ ਨੂੰ ਆਂਦੇ ਸੀ।
ਹਾਂਜੀ, ਕਸ਼ਮੀਰੀ ਪੰਡਿਤ ਜਿਹਨੂੰ ਕਹਿੰਦੇ, ਉਹ ਉੱਥੇ ਆਏ ਜਾ ਕੇ ਆਨੰਦਪੁਰ ਸਾਹਿਬ। ਮਹਾਰਾਜ ਜੀ ਉਸ ਸਮੇਂ ਅੱਠ ਵਰਸ਼ ਕੇ ਸੀ, ਗੋਬਿੰਦ ਰਾਏ ਮਹਾਰਾਜ ਜੀ।
ਹੂੰ।
ਉਹਨਾਂ ਨੇ ਪੁੱਛਿਆ ਕਿ ਇਹ ਕੌਣ ਹੈ ਸਾਧੂ ਸੰਤ ਬ੍ਰਾਹਮਣ, ਕਿਵੇਂ ਆਏ, ਕਿਸ ਵਾਸਤੇ ਆਏ?
ਹਾਂ।
तो महाराज जी ਨੇ ਦੱਸਿਆ, कहते ये भाई जो सनातन ब्राह्मणी है, तो कहते उनके धर्म पे संकट है, औरंगजेब मिटाना चाहता। तो कहते ये शरण भी आया अपने धर्म रक्षा वास्ते, तो किसी महापुरुष के बलिदान चाहिए।
ਹੂੰ। ਹੂੰ।
तो कहते पिताजी, ਤੁਹਾਡੇ ਵਰਗਾ और कौन होगा महापुरुष, ਤੁਸੀਂ अपना बलिदान दे करके इनकी रक्षा करो।
ਰੱਖਿਆ ਕਰੋ।
गोविंद राय महाराज जी कहते गुरु तेग बहादुर ने कि ਤੁਸੀਂ अपना सिर दे करके इनकी रक्षा करो।
ਹੂੰ। ਹੂੰ। ਹੁਣ ਉਹ ਕਹਿੰਦੇ ਕਾਬਲ ਹੋ ਗਿਆ ਗੱਦੀ ਦੇ।
हम्म तो ਕਹਿੰਦੇ ਕਹਿੰਦੇ ਕਿ ਉਹਨਾਂ ਨੇ ਮਹਾਰਾਜ ਜੀ ਨੇ ਕਿਹਾ ਕਿ ਜਾਓ, ਔਰੰਗਜ਼ੇਬ ਨੂੰ ਦੱਸ ਦਿਓ ਕਿ ਹਿੰਦੂਆਂ ਦੇ ਗੁਰੂ ਜੋ ਹੈ ਕਿ ਗੁਰੂ ਤੇਗ ਬਹਾਦਰ ਹੈ, ਅਗਰ ਉਹਨਾਂ ਨੂੰ ਮੁਸਲਮਾਨ ਬਣਾ ਲਓ ਤਾਂ ਸਾਰਾ ਹਿੰਦੁਸਤਾਨ ਮੁਸਲਮਾਨ ਬਣ ਜਾਊਗਾ, तो ਬਾਕੀ ਬ੍ਰਾਹਮਣਾਂ ਨੂੰ ਛੋੜ ਦਿਓ, ਠੀਕ, ਇਹਨਾਂ ਨੂੰ ਫੜਨੇ ਮਾਰਨੇ ਦਾ ਕੋਈ ਫਾਇਦਾ ਨਹੀਂ।
ਹੂੰ। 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 ਹੂੰ।
तो ਉਹਨੇ ਔਰੰਗਜ਼ੇਬ ਕੋ ਸੰਦੇਸ਼ ਭੇਜਾ।
ਅੱਛਾ।
ਔਰੰਗਜ਼ੇਬ ਜਿੰਨਾ ਕੈਦ ਕੀਤਾ ਸੀ, ਉਹਨੇ ਬ੍ਰਾਹਮਣਾਂ ਨੂੰ ਛੱਡ ਦਿੱਤਾ। ਛੱਡ ਦਿੱਤਾ ਤਾਂ ਕਹਿੰਦੇ ਇਹ ਹੋਰ ਕੰਮ ਸੌਖਾ ਹੋ ਗਿਆ।
ਵੀ ਇੱਕ ਬੰਦੇ ਨੂੰ ਬਣਾਉਣਾ ਹੁਣ ਤਾਂ।
ਇੱਕ ਬਣਾਉਣਾ ਬਣਾ, ਬਣਾ ਦੇਵਾਂਗਾ ਤਾਂ ਸਾਰਾ ਹਿੰਦੁਸਤਾਨ ਇਸਲਾਮ ਬਣ ਜਾਊਗਾ।
ਹਾਂ। ਸਹੀ ਗੱਲ ਹੈ।
तो उसने ਬੜੇ ਸਤਿਕਾਰ ਨਾਲ ਮਹਾਰਾਜ ਜੀ ਨੂੰ ਬੁਲਾਇਆ, ਦਿੱਲੀ ਬੁਲਾਇਆ।
ਹੂੰ।
तो ਮਹਾਰਾਜ ਜੀ ਤੋਂ ਅੰਤਰਯਾਮੀ ਸੀ, ਉਹਨਾਂ ਤੋਂ ਜਾਣੀ ਸਭ ਪਤਾ ਸੀ।
ਸਭ ਪਤਾ ਸੀਗਾ, ਪਤਾ ਸੀ।
ਤੇ ਉਹਨਾਂ ਦੇ ਨਾਲ ਪੰਜ ਸੇਵਕ ਨਾਲ ਗਏ ਸੀ।
ਅੱਛਾ ਜੀ।
ਉਹਨਾਂ ਨੇ ਉੱਥੇ ਫਿਰ ਜ਼ੁਲਮ ਕੀਤਾ।
ਹੂੰ।
ਔਰੰਗਜ਼ੇਬ ਨੇ ਪਹਿਲੇ ਬਣਾਉਣ ਲਾਲਚ ਦਿੱਤਾ,
ਫੋਟੋ ਖਿੱਚਦੇ ਅੱਗੇ ਜਾ ਕੇ।
ਹੂੰ।
ਬਾਅਦ ਵਿੱਚ ਮਹਾਰਾਜ ਜੀ ਨੂੰ ਸਾਰੇ ਨੂੰ ਕਤਲੇਆਮ ਕਰ ਦਿੱਤਾ।
ਹੂੰ।
ਕਿਸੇ ਨੇ ਮੁਸਲਮਾਨ ਬਣਨਾ ਕਬੂਲ ਨਹੀਂ ਕੀਤਾ।
ਕਬੂਲ ਨਹੀਂ ਕੀਤਾ।
ਫਿਰ ਉੱਥੇ ਮਹਾਰਾਜ ਜੀ ਦਾ ਜਦੋਂ ਸਰੀਰ ਲੈ ਸਿਰ ਲੈ ਕਰਕੇ ਜੋ ਬੰਜਾਰੇ ਸਿੱਖ ਸੀ, ਉਹ ਲੈ ਕੇ ਅਨੰਦਪੁਰ ਸਾਹਿਬ ਗਏ।
ਹੂੰ। ਹੂੰ। ਅਨੰਦਪੁਰ ਸਾਹਿਬ ਗਏ ਆ।
ਫਿਰ ਉੱਥੇ ਮਹਾਰਾਜ ਨੇ ਪ੍ਰਤੀਗਿਆ ਕੀਤੀ ਕਿ ਮੈਂ ਇਹਨਾਂ ਦੇ ਬੜੇ ਬੜੇ ਯੋਧੇ ਬਣਾਵਾਂਗਾ, ਇਹਨਾਂ ਦੇ ਮੈਂ ਸਵਾ ਲੱਖ ਸੇ ਇੱਕ ਲੜਾਵਾਂਗਾ।
ਹੂੰ। ਹਾਂ। ਹੁਣ ਬਣੂ।
ਹਾਂ, ਉੱਥੇ ਸੇ ਮਹਾਰਾਜ ਜੀ ਜੀ ਉੱਥੇ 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 ਉਹਨਾਂ ਨੇ ਕਿਹਾ ਕਿ ਇੱਕ ਇੱਕ ਹਿੰਦੂ ਮੁਝੇ ਇੱਕ ਇੱਕ ਬੇਟਾ ਦੇਵੇ ਧਰਮ ਯੁੱਧ ਵਾਸਤੇ।
ਉੱਥੇ ਫਿਰ ਮਹਾਰਾਜ ਗਰਮ ਹੋ ਗਏ। ਪਾਤਸ਼ਾਹ ਦੁਸ਼ਟ ਦਮਨ ਦੀ ਬੜੀ ਧਮਕੀ ਸੀ ਉਹਨਾਂ ਨੂੰ। ਹਾਂ। ਹੇ ਕਾਲ।
तो सारे हिंदू जो थे वही तो सिख बने हैं, मुसलमान कोई थोड़े बना।
ਹੂੰ।
<laughs> तो ये जैसे एक प्यो है, दो मुंडे हैं, एक एक बन गया दाढ़ी खेसरा के गुरसिख बन गया, एक एक मोना हो गया, हिंदू हो गया।
ਹੈ ਕੋਈ ਗੱਲ, ਕੋਈ ਸ਼ੱਕ ਨਹੀਂ।
हाँ जी जी जी,
ਅਕਾਲ ਪੁਰਖ ਦੇ ਦੋ ਸੁਪੁੱਤਰ ਆ, ਇੱਕ ਖਾਲਸਾ ਵਾ, ਇੱਕ ਹਿੰਦੂ ਆ। ਨਾਲੇ ਬਰ- ਜਿਹੜਾ ਉਹ ਕਹਿੰਦੇ ਵੀ ਅਖੇ ਬ੍ਰਾਹਮਣ, ਅਖੇ ਇਹ ਸਾਡੇ ਵਾਲੇ ਸਿੱਖ ਕਹਿੰਦੇ ਵੀ ਹਰ ਇੱਕ ਚੀਜ਼ ਬ੍ਰਾਹਮਣਵਾਦ ਨਾਲ ਜੋੜਤੀ, ਤੇ ਜਿਹੜਾ ਬ੍ਰਾਹਮਣ ਦੀ ਵਿਚਾਰ ਕਰਦਾ ਬ੍ਰਾਹਮਣ ਤਾਂ ਉਹੀ ਆ।
वही बिल्कुल वही, बिल्कुल वही,
ਨਦੀ ਦੀ ਵਿਚਾਰ ਕਰਦਾ ਨਹੀਂ ਬ੍ਰਾਹਮਣ, ਘਾਹ ਦੀ ਵਿਚਾਰ ਕਰਦਾ ਨਹੀਂ ਬ੍ਰਾਹਮਣ, ਜਿਹੜਾ ਬ੍ਰਾਹਮਣ ਦੀ ਕਰਦਾ ਉਹੀ ਬ੍ਰਾਹਮਣ।
बिल्कुल ठीक।
ਇਹ ਮਹਾਰਾਜ ਦੀ ਬਿਰਤ- ਬਾਣੀ ਵੀ ਆਂਦੀ ਆ, ਸੋਈ ਬ੍ਰਹਮ ਜੋ ਖੋਜਾ ਬ੍ਰਹਮ।
तो महाराज जी ने दो पंथ साजा, गुरु गोबिंद सिंह महाराज जी दो पंथ, एक निर्मल पंथ, एक खालसा पंथ।
ਹੂੰ। ਹੂੰ।
तो खालसा पंथ साजा धर्म युद्ध के वास्ते, लड़ाई वास्ते, और निर्मल पंथ साजा विद्वत्ता वास्ते कि विद्या का प्रचार प्रसार करे। तो जब ये धर्म का संकट होया, ਜਦੋਂ ਬੰਦਾ ਬਹਾਦਰ ਇਤਿਆਦਿ ਬੜੇ ਬੜੇ जुल्म हुए, तो फिर निर्मलों ने सारे डेरे गुरुद्वारे संभाले, उदासी संत निर्मले संकट वेले।
ਹੂੰ। ਹੂੰ।
उसके बाद में फिर प्रचार प्रसार चलता रहा समय समय पे। तो निर्मलों के डेरे थे बहुत हैं हरिद्वार पे, निर्मले संतां दे और गुरुद्वारे सारे ਇੱਕੋ जैसे हैं।
ਹੂੰ।
अब ਇੱਥੇ ਤੁਸੀਂ ਜਾਓ निर्मल आश्रम, ਇੱਥੇ ਗੁਰਦੁਆਰੇ ਵਾਲੇ ਵੀ ਆਉਂਦੇ ਸਾਰੇ, ਕੋਈ ਪ੍ਰੋਗਰਾਮ होता है ਸਾਰੇ ਉਸ ਪਾਸੇ ਜਾਂਦੇ ਜਾਂਦੇ ਇੱਕੋ जैसे हैं।
ਹੂੰ। ਫਿਰ ਦਸਵੇਂ ਪਾਤਸ਼ਾਹ ਤੇ ਫਿਰ ਆ ਕੇ ਅਕਾਲ ਪੁਰਖ ਨੇ ਜਦੋਂ ਹੁਕਮ ਕੀਤਾ ਨਾ ਦੋ ਸਪੁੱਤਰਾਂ ਦਾ, ਉਹ ਖਾਲਸਾ ਪੰਥ ਦੀ ਮਹਿਮਾ ਫਿਰ ਦਸਵੇਂ ਪਾਤਸ਼ਾਹ ਨੇ ਚਲਾਈ ਆ ਕੇ।
ਜਹਾਂ
ਖਾਲਸਾ ਪੰਥ ਦੇ ਕਮਾਂਡਰ ਬਣੇ ਦਸਵੇਂ ਪਾਤਸ਼ਾਹ ਧੰਨ ਸਾਹਿਬ ਦੁਸ਼ਟ ਦਮਨ ਗੁਰੂ ਗੋਬਿੰਦ ਸਿੰਘ ਮਹਾਰਾਜ, ਫਿਰ ਖਾਲਸੇ ਦੇ ਕਮਾਂਡਰ ਬਣੇ ਉਹ।
ਖਾਲਸਾ ਪੰਥ ਔਰ ਨਿਰਮਲ ਪੰਥ। ਨਿਰਮਲ ਪੰਥ ਜਦੋਂ ਮਹਾਰਾਜ ਜੀ ਨੇ ਗੁਰਸਿੱਖਾਂ ਨੂੰ ਆਦੇਸ਼ ਦਿੱਤਾ ਕਿ ਤੁਸੀਂ ਬ੍ਰਹਮ ਵਿਦਿਆ ਪੜ੍ਹੋ, ਸਾਥ में ਤਾਕਤ ਸ਼ਕਤੀ ਕੇ ਨਾਲ ਵਿਦਿਆ ਵੀ ਹੋਣੀ ਚਾਹੀਦੀ। ਅਗਰ ਵਿਦਿਆ ਨਾ ਦਿਮਾਗ ਨਾ ਹੋਵੇ, ਬੰਦਾ ਕਿਤਨਾ ਵੀ ਬਲਵਾਨ ਹੈ ਕੀ ਕਰੇਗਾ?
ਹੂੰ।
तो महाराज जी ने प्रतिज्ञा की, ਇਸੇ ਵਿਦਵਾਨ ਬਣਾਵਾਂਗਾ, ਇਹਨਾਂ ਤੇ ਬੜੇ ਬੜੇ ਯੋਧੇ ਬਣਾਵਾਂਗਾ, ਮੈਂ ਸੂਰਮਾ ਬਣਾਵਾਂਗੇ ਜੋ ਸਵਾ ਲੱਖ ਸੇ ਇੱਕ ਲੜਨਗੇ।
ਸਹੀ ਗੱਲ ਹੈ, ਸਹੀ ਗੱਲ ਹੈ।
तो वो फिर महाराज जी ने प्रतिज्ञा पूरी की थी।
ਹੂੰ।
वो तो निर्मला ਨੂੰ ਫਿਰ ਜਦੋਂ ਪੰਡਤਾਂ ਨੇ ਮਨਾ ਕਰ ਦਿੱਤਾ ਕਿ ਮੈਂ ਤੁਹਾਡੇ ਗੁਰਸਿੱਖਾਂ ਨੂੰ ਮੈਂ ਬ੍ਰਹਮ ਵਿਦਿਆ ਨਹੀਂ ਪੜ੍ਹਾਵਾਂਗਾ, तो ਉਦੋਂ ਫਿਰ ਮਹਾਰਾਜ ਨੇ ਭੇਖ ਦਿੱਤਾ।
लाल भेज दिया, आप आप धारण किया और पंच ਗੁਰਸਿੱਖਾਂ ਨੂੰ ਫਿਰ ਕਾਸ਼ੀ ਪੜ੍ਹਨੇ ਕੇ ਲਈ ਭੇਜਾ ਕਿ ਹੁਣ ਤੁਹਾਨੂੰ ਕੋਈ ਮਨਾ ਨਹੀਂ ਕਰੂਗਾ ਪੜ੍ਹਾਉਣ ਤੇ, ਸਾਰੇ ਪੜ੍ਹਾਉਣਗੇ।
ਹੂੰ।
ਕਹਿੰਦੇ ਕਿ ਫਿਰ ਵਰਦਾਨ ਦਿੱਤਾ, ਇਹ ਗੁਰਸਿੱਖ ਆ ਕਰਕੇ ਫਿਰ ਇਹ ਵਿਦਿਆ ਦਾ ਪ੍ਰਸਾਰ ਕਰਦੇ, ਪੰਡਿਤਾਂ ਨੇ ਨੀਚੇ ਪੜ੍ਹਾਏਂਗੇ ਵੀ, ਵਿਦਿਆ सीखेंगे।
<laughs> ਇਹ ਕਾਲ।
ਉਹ ਮੈਂ ਮਹਾਰਾਜ ਜੀ ਤੋਂ ਉਹਨਾਂ ਦੀ ਕਿਰਪਾ ਬਖਸ਼ਿਸ਼ ਹੈ।